ਬਚ ਸਕੀਏ। ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ ਆਪਾਂ 84 ਲੱਖ ਜੂਨਾਂ, ਇਹਨਾਂ ਦਾ ਫਿਰ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਉਹ ਬਹੁਤ ਅਸਹਿ ਹੈ। ਅੱਜ ਆਪਾਂ ਇੱਦਾਂ ਵੀ ਕਹਿ ਲਈਏ ਵੀ ਜਮਾਂ ਦੀ ਮਾਰ ਵੀ ਬਹੁਤ ਮਾੜੀ ਹੈ। ਜਮਾਂ ਦੀ ਮਾਰ ਵੀ ਬਹੁਤ ਮਾੜੀ ਹੈ। ਜਿੱਥੇ ਜਨਮ ਮਰਨ ਦਾ ਦੁੱਖ ਹੈ ਨਾ, ਉੱਥੇ ਜਿਹੜੀ ਜਮਾਂ ਦੀ ਮਾਰ ਉਹਦਾ ਵੀ ਬਹੁਤ ਦੁੱਖ ਹੈ। ਜੇ ਆਪਾਂ ਗੁਰੂ ਤੋਂ ਅਸੀਸ ਬਖਸ਼ੀਸ਼ ਲੈ ਲਈਏ ਤੇ ਫਿਰ ਦੁੱਖਾਂ ਕਲੇਸ਼ਾਂ ਤੋਂ ਵੀ ਬਚ ਸਕਦੇ ਹਾਂ। ਅਜੇ ਤਨ ਦੇ ਜਿਹੜੇ ਦੁੱਖ ਆ ਨਾ, ਉਹ ਬੰਦਾ ਸੌਖਾ ਸਹਾਰ ਲੈਂਦਾ। ਕੁਛ ਕੁ ਰੋਗ ਸਾਨੂੰ ਇਹੋ ਜਿਹੇ ਚੰਬੜ ਗਏ ਜਿਨ੍ਹਾਂ ਦਾ ਇਲਾਜ ਹੀ ਕੋਈ ਨਹੀਂ, ਜਿਨ੍ਹਾਂ ਦਾ ਇਲਾਜ ਹੀ ਕੋਈ ਨਹੀਂ। ਕਿਹੜੇ ਨੇ ਦੁੱਖ ਉਹ? ਇੱਕ ਰੋਗ ਨੂੰ ਤਾਂ ਪਾਤਸ਼ਾਹ ਨੇ ਬਹੁਤ ਲੰਬਾ ਦੱਸਿਆ। ਧੰਨ ਗੁਰੂ ਨਾਨਕ ਸਾਹਿਬ ਨੇ ਇੱਕ ਰੋਗ ਨੂੰ ਤੇ ਬਹੁਤ ਜ਼ਿਆਦਾ ਲੰਬਾ ਦੱਸਿਆ। ਆਪਾਂ ਕਈ ਵਾਰ ਕਹਿੰਦੇ ਨਾ ਵੀ ਫਲਾਣੇ ਦਾ ਰੋਗ ਤਾਂ ਅਸਾਧ ਜਿਹਾ ਬਣ ਗਿਆ, ਹਟਣ 'ਚ ਨਹੀਂ ਆਉਂਦਾ। ਉਹ ਰੋਗ ਹੈ ਪਹਿਲਾਂ ਹਉਮੈ ਦਾ, ਹੰਕਾਰ ਦਾ। ਪਾਤਸ਼ਾਹ ਨੇ ਇੱਕ ਗੱਲ ਜ਼ਰੂਰ ਕਹੀ ਵੀ ਇਹ ਹੈ ਤਾਂ ਬਹੁਤ ਲੰਬਾ, ਕਈਆਂ ਜਨਮਾਂ ਤੋਂ ਸਾਨੂੰ ਲੱਗਾ ਹੋਇਆ, ਪਰ ਇਹ ਹਟ ਸਕਦਾ ਹੈ, ਇਹ ਹਟ ਸਕਦਾ ਹੈ।
ਇੰਨਾ ਲੰਬਾ ਰੋਗ ਕਈਆਂ ਜਨਮਾਂ ਦਾ ਤੇ ਹਟ ਸਕਦਾ ਹੈ? ਕਹਿੰਦੇ ਸੰਸਾਰ ਦੇ ਜਿਹੜੇ ਰੋਗ ਨੇ ਉਹ ਹੋ ਸਕਦਾ ਵੀ ਨਾ ਹਟਣ, ਉਹ ਲੰਬੇ ਵੀ ਨਹੀਂ, ਉਹ ਤਾਂ ਸਾਡੇ ਇਸੇ ਜੀਵਨ ਦੇ ਆ ਨਾ। ਤੇ ਜਿਹੜੇ ਕਰੋੜਾਂ ਜਨਮਾਂ ਤੋਂ ਲੱਗਾ ਹੋਇਆ ਉਹ ਹਟ ਸਕਦਾ, ਤੇ ਥੋੜ੍ਹੇ ਚਿਰ ਵਾਲਾ ਕਿਉਂ ਨਹੀਂ ਹਟ ਸਕਦਾ? ਦਰਅਸਲ ਗੱਲ ਹੈ ਪਰ ਉਹ ਇਹ ਰੋਗ ਜਿਹੜੇ ਹਟਦੇ ਆ ਤਨ ਦੇ ਰੋਗ, ਤੇ ਨਾ ਹਟਣਾ ਵੀ ਤਨ ਦੇ ਰੋਗ। ਉਹ ਸਾਡਾ ਰੋਗ ਜਿਹੜਾ ਹੈ ਹਉਮੈ ਦਾ, ਉਹ ਸਾਡਾ ਤਨ ਦਾ ਰੋਗ ਨਹੀਂ, ਉਹ ਸਾਡੇ ਮਨ ਦਾ ਰੋਗ ਹੈ। ਪਾਤਸ਼ਾਹ ਕਹਿੰਦੇ ਭਾਵੇਂ ਕਰੋੜਾਂ ਜਨਮਾਂ ਤੋਂ ਸਾਡਾ ਜੀਵਨ ਚੱਲਦਾ ਰਿਹਾ ਤੇ ਇੰਨਾ ਲੰਬਾ ਜਿਹੜਾ ਦੁੱਖ ਸਹਾਰ ਰਹੇ ਅਸੀਂ, ਪਾਤਸ਼ਾਹ ਕਹਿੰਦੇ ਇਹ ਕੋਈ ਵੱਡੀ ਗੱਲ ਨਹੀਂ, ਇਹ ਹਟ ਸਕਦਾ। ਇਹ ਰੋਗ ਹਟ ਸਕਦਾ ਹੈ। ਪਰ ਇੱਕ ਰੋਗ ਇਹੋ ਜਿਹਾ ਪਾਤਸ਼ਾਹ ਨੇ ਦੱਸਿਆ ਜਿਹੜਾ ਹਟ ਹੀ ਨਹੀਂ ਸਕਦਾ। ਲਿਖ ਕੇ ਦਿੱਤਾ ਪਾਤਸ਼ਾਹ ਨੇ ਸਾਨੂੰ ਵੀ ਨਹੀਂ ਹਟ ਸਕਦਾ ਉਹ। ਉਹ ਰੋਗ ਹੈ ਨਿੰਦਕ ਕਾ ਦਾਰੂ ਨਾਹੀ। ਜਿਹੜਾ ਨਿੰਦਿਆ ਦਾ ਰੋਗ ਲੱਗ ਗਿਆ ਨਾ, ਉਹਦਾ ਕੋਈ ਦਾਰੂ ਨਹੀਂ। ਜਿਹੜਾ ਪੁਰਾਣਾ ਰੋਗ ਸਾਨੂੰ ਹਉਮੈ ਦਾ ਲੱਗਾ ਨਾ, ਪਾਤਸ਼ਾਹ ਕਹਿੰਦੇ ਉਹ ਹਟ ਸਕਦਾ ਹੈ। ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਰੋਗਾਂ ਦਾ ਇਲਾਜ ਜਿਹੜਾ ਨਾ ਇੱਕੇ ਦਵਾਈ ਦੇ ਨਾਲ ਕੀਤਾ ਜਾਂਦਾ, ਇੱਕੇ ਦਵਾਈ ਨਾਲ। ਉਹ ਦਵਾਈ ਫਿਰ ਉਹ ਹੁੰਦੀ ਹੈ ਮਹਾਂਪੁਰਸ਼ਾਂ ਸਾਧੂ ਸੰਤਾਂ ਦੇ ਕੋਲ। ਆਪਾਂ ਇੱਦਾਂ ਕਰੀਏ ਕਿ ਗੁਰੂ ਦੇ ਕੋਲ, ਉੱਥੋਂ ਦਵਾਈ ਮਿਲਦੀ ਉਹਨਾਂ ਦੀ। ਪਰ ਨਿੰਦਕ ਦਾ ਜਿਹੜਾ ਰੋਗ ਲੱਗ ਗਿਆ ਨਾ, ਨਿੰਦਿਆ ਵਾਲਾ ਰੋਗ ਲੱਗ ਗਿਆ ਇਨਸਾਨ ਨੂੰ, ਪਾਤਸ਼ਾਹ ਕਹਿੰਦੇ ਇਹ ਨਹੀਂ ਹਟਣਾ, ਇਹ ਬਹੁਤ ਮਾੜਾ ਹੈ।
ਹਾਂ, ਇੱਕ ਗੱਲ ਵੱਖਰੀ ਆ, ਜੇ ਗੁਰੂ ਵੈਦ ਆ, ਵੈਦ ਮੇਰਾ ਗੁਰ ਵੈਦ ਗੁਰੂ ਗੋਬਿੰਦਾ, ਮੇਰਾ ਜਿਹੜਾ ਗੁਰੂ ਆ ਨਾ ਉਹ ਵੈਦ ਆ, ਉਹਦੇ ਕੋਲ ਦਵਾਈ ਜਿਹੜੀ ਹੈ ਨਾ, ਜੇ ਉਹ ਦੇ ਦੇਵੇ, ਪਰ ਦਿੰਦਾ ਘੱਟ ਆ। ਕੋਈ ਜ਼ਿਆਦਾ ਲੋੜਵੰਦ ਹੋਵੇ ਨਾ, ਉਹਨੂੰ ਭਾਵੇਂ ਦੇ ਦੇਵੇ ਉਹ ਜ਼ਿਆਦਾ ਲੋੜਵੰਦ। ਹੁਣ ਲੋੜਵੰਦ ਤਾਂ ਸਾਰੇ ਹੁੰਦੇ ਆ, ਸਮਝਣ ਵਾਲੀ ਗੱਲ ਹੈ ਨਾ ਵੀ ਲੋੜ ਤਾਂ ਸਾਰਿਆਂ ਨੂੰ ਹੁੰਦੀ ਆ, ਨਹੀਂ ਸਾਰਿਆਂ ਨੂੰ ਨਹੀਂ ਹੁੰਦੀ। ਜਦੋਂ ਅੰਦਰੋਂ ਲੋੜ ਹੁੰਦੀ ਆ, ਇੱਕ ਤਾਂ ਹੁੰਦੀ ਆ ਫਿਰ ਉਹ ਤ੍ਰਿਸ਼ਨਾ ਦੀ ਲੋੜ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ। ਇੱਕ ਲੋੜ ਆ ਜਿਸ ਤੋਂ ਬਗੈਰ ਸਰ ਨਹੀਂ ਸਕਦਾ। ਜਿਸ ਤਰ੍ਹਾਂ ਭੁੱਖ ਆ, ਰੋਟੀ ਖਾਧੇ ਬਗੈਰ ਨਹੀਂ ਸਰ ਸਕਦਾ। ਚਲੋ ਰੋਟੀ ਖਾਧੇ ਬਗੈਰ ਵੀ ਸਰ ਜਾਊਗਾ, ਪਾਣੀ ਪੀਤੇ ਬਗੈਰ ਨਹੀਂ ਸਰ ਸਕਦਾ। ਪਾਣੀ ਪੀਣਾ ਸਾਡੀ ਲੋੜ ਆ ਸਰੀਰ ਦੀ, ਨਹੀਂ ਤਾਂ ਮੌਤ ਹੋ ਜਾਊਗੀ। ਲੋੜ ਸਭ ਨੂੰ ਨਹੀਂ ਹੁੰਦੀ, ਲੋੜ ਪੂਰੀ ਹੋ ਸਕਦੀ ਆ, ਪਰ ਜਿਹੜੀ ਤ੍ਰਿਸ਼ਨਾ ਦੀ ਅੱਗ ਆ ਨਾ, ਉਹ ਨਹੀਂ ਬੁਝ ਸਕਦੀ। ਉਦੋਂ ਤੁਸੀਂ ਸਭ ਨੇ ਸੁਣਿਆ ਹੋਊਗਾ, ਬਲ ਰਾਜੇ ਨੇ ਸਾਰੀ ਸ੍ਰਿਸ਼ਟੀ ਜਿੱਤ ਕੇ ਰਾਜ ਕਰਦੇ ਆ। ਸਤਯੁਗ ਵਿੱਚ ਬਲ ਰਾਜਾ ਹੋਇਆ, ਉਹਨੇ ਆਪਣੇ ਬਾਹੂਬਲ ਦੇ ਨਾਲ ਸਾਰੀ ਸ੍ਰਿਸ਼ਟੀ ਜਿੱਤ ਲਈ, ਨੌ ਖੰਡ ਧਰਤੀ ਦਾ ਰਾਜ ਮਿਲ ਗਿਆ। ਨੌ ਖੰਡ ਧਰਤੀ ਮੰਨੀ ਗਈ, ਸਾਡੇ ਵਿਦਵਾਨਾਂ ਨੇ ਮੰਨੀ ਆ। ਉਹ 9 ਲੱਖ ਨੌ ਖੰਡ ਧਰਤੀ ਦਾ ਰਾਜ ਮਿਲ ਗਿਆ। ਇਹਨੂੰ ਕਹਿੰਦੇ ਛਤਰਪਤੀ ਰਾਜਾ। ਪਰ ਤ੍ਰਿਸ਼ਨਾ ਦੀ ਭੁੱਖ ਨਹੀਂ ਅਜੇ ਗਈ, ਤ੍ਰਿਸ਼ਨਾ ਦੀ ਅੱਗ ਨਹੀਂ ਅਜੇ ਬੁਝੀ, ਅਜੇ ਤ੍ਰਿਸ਼ਨਾ ਮੰਗੀ ਜਾ ਰਹੀ, ਹੋਰ ਹੋਰ ਹੋਣਾ ਚਾਹੀਦਾ। ਤ੍ਰਿਸ਼ਨਾ ਦੀ ਕੋਈ ਸੀਮਾ ਨਹੀਂ ਪੈ ਰਹੀ। ਆਹ ਬੱਚੇ ਤੁਸੀਂ ਦੇਖਦੇ ਹੋ ਕਿ ਬੱਚੇ ਗੁਬਾਰੇ ਉਡਾਉਂਦੇ ਆ, ਕੀ ਉਹ ਵਾਸਤਵ ਵਿੱਚ ਏਡਾ ਵੱਡਾ ਗੁਬਾਰਾ ਸੀਗਾ? ਨਹੀਂ। ਗੁਬਾਰਾ ਤਾਂ ਛੋਟਾ ਜਿਹਾ ਸੀਗਾ, ਇੱਕ ਉਂਗਲ ਦੇ ਪੋਟੇ ਜਿੰਨਾ। ਪਰ ਪੰਪ ਦੇ ਸਹਾਰੇ ਦੇ ਨਾਲ ਜਦੋਂ ਉਹਦੇ ਵਿੱਚ ਹਵਾ ਪਾਈ ਗਈ ਨਾ, ਉਹ ਵਧਣਾ ਸ਼ੁਰੂ ਹੋ ਗਿਆ। ਪਰ ਉਸ ਦੀ ਵੀ ਸੀਮਾ ਹੈ ਪਿਆਰਿਓ, ਉਸ ਗੁਬਾਰੇ ਦੀ ਵੀ। ਹਵਾ ਆ ਰਹੀ ਆ, ਗ੍ਰਹਿਣ ਕਰੀ ਜਾ ਰਿਹਾ ਹੈ, ਪਰ ਜਦੋਂ ਸੀਮਾ ਤੋਂ ਉੱਪਰ ਨਹੀਂ ਜਾ ਸਕਦਾ ਨਾ, ਉਦੋਂ ਫਿਰ ਉਹਦਾ ਪਟਾਕਾ ਜਿਹਾ ਪੈ ਜਾਂਦਾ। ਇਹ ਜਿਹੜਾ ਤ੍ਰਿਸ਼ਨਾ ਦਾ ਗੁਬਾਰਾ ਹੈ, ਇਹਦੇ ਵਿੱਚ ਜਿੰਨੀ ਮਰਜ਼ੀ ਹਵਾ ਭਰ ਦਿਓ, ਜਿੰਨੀ ਮਰਜ਼ੀ, ਤੁਹਾਡੀ ਹਵਾ ਖਤਮ ਹੋ ਸਕਦੀ ਹੈ, ਪਰ ਇਹਦੀ ਭੁੱਖ ਨਹੀਂ ਮਿਟ ਸਕਦੀ। ਇੱਕ ਉਦਾਹਰਨ ਦੇਵਾਂ, ਜਿੱਦਾਂ ਅੱਗ ਲੱਗੀ ਹੋਵੇ ਲੱਕੜਾਂ ਨੂੰ, ਤੇ ਲੱਕੜਾਂ ਭਾਵੇਂ ਕਰੋੜਾਂ, 2 ਕਰੋੜ, ਜਿੰਨੀ ਮਰਜ਼ੀ ਦੇ ਪਾ ਦਿਓ, ਕੀ ਅੱਗ ਦੀ ਭੁੱਖ ਮਿਟ ਜਾਂਦੀ ਹੈ? ਸਾਦੀ ਜਿਹੀ ਗੱਲ ਹੈ ਨਾ, ਪ੍ਰੈਕਟੀਕਲ ਕਰਕੇ ਦੇਖ ਲੈਣਾ। ਵੀ ਤਾਂ ਕਰੋੜਾਂ ਮਣ ਲੱਕੜਾਂ ਇਕੱਠੀਆਂ ਕੀਤੀਆਂ, ਉਹ ਕਰੋੜਾਂ ਮਣ ਲੱਕੜਾਂ ਨੇ ਅੱਗ ਦੀ ਭੁੱਖ ਬੁਝਾ ਦਿੱਤੀ? ਨਹੀਂ, ਉਹਦੀ ਪਾਈ ਜਾਓ, ਭੁੱਖ ਬਹੁਤ ਲੱਗੀ। ਇਸੇ ਤਰ੍ਹਾਂ ਫਿਰ ਸਾਡੇ ਇਹ ਜੀਵਨ ਦਾ ਹਾਲ ਹੈ, ਇਹ ਸਾਡੇ ਜੀਵਨ ਦਾ ਹਾਲ ਹੈ। ਹਾਂ, ਕਿਰਪਾ ਕਰ ਦਿੰਦਾ ਪਾਤਸ਼ਾਹ, ਜਿਸ ਤਰ੍ਹਾਂ ਲੱਖੂ ਤੇ ਕਰਤੀ ਨਾ, ਲੱਖੂ ਧਾੜਵੀ ਤੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਡਾਕੇ ਮਾਰਦਾ ਸੀ, ਡਾਕੇ ਮਾਰ ਕੇ ਸਮਾਨ ਲੁੱਟਦਾ ਸੀ। ਚਾਹੇ ਸਮਾਨ ਲੁੱਟ ਲੈਂਦਾ ਤਾਂ ਵੀ ਕੋਈ ਗੱਲ ਨਹੀਂ ਸੀ, ਅਗਲਾ ਹੋਰ ਬਣਾ ਲੈਂਦਾ ਮਿਹਨਤ ਮਿਹਨਤ ਕਰਕੇ। ਉਹ ਲੁੱਟ ਕੇ ਮਾਰ ਵੀ ਦਿੰਦਾ ਸੀ, ਲੁੱਟ ਕੇ ਮਾਰ ਵੀ ਦਿੰਦਾ ਸੀ। ਜਿੱਦਾਂ ਸੱਜਣ ਠੱਗ ਇਸੇ ਤਰ੍ਹਾਂ ਕਰਦਾ ਸੀਗਾ। ਪਹਿਲਾਂ ਸੋਹਣਾ ਭੋਜਨ ਖਵਾਉਣਾ, ਰਜਾਉਣਾ, ਤੇ ਜਦੋਂ ਅੱਧੀ ਕੁ ਰਾਤ ਹੋਣੀ ਨਾ, ਉਦੋਂ ਮਾਰ ਦੇਣਾ।
ਇਹ ਭੁੱਖ ਜਿਹੜਾ ਸੀ, ਇਹ ਗੁਬਾਰੇ ਨਾਲੋਂ ਮਾੜੀ ਹੋ ਗਈ ਵੀ ਤੂੰ ਲੁੱਟ ਲਿਆ ਤਾਂ ਉਹਨਾਂ ਨੂੰ ਜਾਨ ਤੇ ਨਾ ਗਵਾ। ਇਸੇ ਤਰ੍ਹਾਂ ਲੱਖੂ ਸੀ ਧਾੜਵੀ। ਬਾਬਾ ਜੀਵਨ ਸਿੰਘ ਇਹਦਾ ਪੜਦਾਦਾ ਭਾਈ ਕਲਿਆਣਾ ਜੀ। ਦੇਖੋ, ਜਿਹੜੇ ਸਾਡੇ ਅੱਜ ਦੇ ਪ੍ਰਚਾਰਕ ਹੈ ਨਾ, ਉਹਨੂੰ ਬਾਬਾ ਜੀਵਨ ਸਿੰਘ ਜਾਂ ਉਹਦੇ ਬਾਪ ਸਦਾ ਜੀ ਤੋਂ ਇੱਕ ਗੱਲ ਸ਼ੁਰੂ ਕਰ ਦਿੰਦੇ। ਭਾਈ ਕਲਿਆਣ ਜੀ ਦਾ ਨਾਂ ਹੀ ਨਹੀਂ ਕੋਈ ਲੈਂਦਾ, ਦਾਦੇ ਦਾ ਨਾਂ ਹੀ ਨਹੀਂ ਲੈਂਦਾ ਕੋਈ। ਦਾਦਾ ਸੀਗਾ ਭਾਈ ਕਲਿਆਣ ਜੀ, ਉਹ ਬਾਬਾ ਬੁੱਢਾ ਜੀ ਦੇ ਨਾਲ ਇਕੱਠੇ ਧੰਨ ਗੁਰੂ ਨਾਨਕ ਸਾਹਿਬ ਦੇ ਸੇਵਕ ਬਣੇ ਸੀ, ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਨਾ, ਇਹਨਾਂ ਦੇ ਇਕੱਠੇ ਦੋਨੇ ਸੇਵਕ ਬਣੇ ਸੀਗੇ। ਬਾਬਾ ਬੁੱਢਾ ਜੀ ਨੂੰ ਆਪਣੀ ਹਜ਼ੂਰੀ ਵਿੱਚ ਰੱਖ ਲਿਆ ਧੰਨ ਗੁਰੂ ਨਾਨਕ ਸਾਹਿਬ ਜੀ ਨੇ। ਤੇ ਭਾਈ ਕਲਿਆਣਾ ਜੀ ਨੂੰ ਸੇਵਾ ਸੰਗਤ ਦੀ ਤੇ ਲਾਤਾ, ਗੁਰਦੁਆਰੇ ਤੇ ਲਾਤਾ। ਜਿੰਨੀ ਲੱਕੜ ਸ਼੍ਰੀ ਅੰਮ੍ਰਿਤਸਰ ਦਰਵਾਜ਼ਿਆਂ ਵਿੱਚ ਜਿੱਥੇ ਜਿੱਥੇ ਵੀ ਲੱਗੀ, ਉਹ ਸਾਰੀ ਭਾਈ ਕਲਿਆਣੇ ਦੀ ਲੱਗੀ। ਆਈ ਕਿੱਥੋਂ? ਮੰਡੀ ਵਿੱਚੋਂ, ਹਿਮਾਚਲ ਵਿੱਚੋਂ। ਉੱਥੋਂ ਵਾਪਸ ਆ ਰਿਹਾ ਸੀਗਾ ਮੰਡੀ ਤੋਂ, ਹਿਮਾਚਲ ਵਿੱਚੋਂ, ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰਾ ਲੱਕੜ ਦਾ ਕੰਮ ਮੁਕਾ ਕੇ ਵਾਪਸ ਮੁੜ ਰਿਹਾ ਸੀ ਤੇ ਲੋਕਾਂ ਨੇ ਭੇਟਾਵਾਂ ਦਿੱਤੀਆਂ, ਕਿਉਂਕਿ ਇਹਨੂੰ ਹੀ ਲੋਕ ਗੁਰੂ ਮੰਨਣ ਲੱਗ ਗਏ ਵੀ ਇਹਦੇ ਵਿੱਚ ਇੰਨੀ ਵੱਡੀ ਕਰਾਮਾਤ ਹੈ। ਕਰਾਮਾਤ ਗੁਰੂ ਨਾਨਕ ਸਾਹਿਬ ਦੀ ਸੀ ਸਾਰੀ, ਤੇ ਖਰਚੀ ਜਾਂਦੀ ਸੀ ਉਹ ਭਾਈ ਕਲਿਆਣਾ ਦੇ ਰਾਹੀਂ। ਤੇ ਲੋਕਾਂ ਨੇ ਉਹਨੂੰ ਗੁਰੂ ਹੀ ਮੰਨ ਲਿਆ ਵੀ ਇਹ ਗੁਰੂ ਆ। ਫਿਰ ਲੋਕਾਂ ਨੂੰ ਸਮਝਾਇਆ ਭਾਈ ਕਲਿਆਣਾ ਜੀ ਨੇ, ਮੈਂ ਗੁਰੂ ਨਹੀਂ, ਗੁਰੂ ਮੇਰਾ ਹੋਰ ਆ, ਇਹ ਤੇ ਗੁਰੂ ਮਾਤਾ ਦੀਆਂ ਸ਼ਕਤੀਆਂ ਨੇ, ਗੁਰੂ ਦੀਆਂ ਸ਼ਕਤੀਆਂ ਨੇ, ਜਿਨ੍ਹਾਂ ਕਰਕੇ ਤੁਸੀਂ ਮੈਨੂੰ ਗੁਰੂ ਮੰਨ। ਉਹ ਲੋਕਾਂ ਦੀਆਂ ਭੇਟਾਵਾਂ ਲੈ ਕੇ ਹਿਮਾਚਲ ਵਿੱਚੋਂ ਤੇ ਅੰਮ੍ਰਿਤਸਰ ਸਾਹਿਬ ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਲਿਆ ਰਿਹਾ ਸੀ। ਹੁਣ ਅੱਗੋਂ ਇਹ ਜੰਗਲ ਵਿੱਚ ਧਾੜਵੀ ਸੀ ਰਹਿੰਦਾ ਭਾਈ ਲੱਖੂ।
ਆਹਮੋ ਸਾਹਮਣਾ ਟਾਕਰਾ ਹੋ ਗਿਆ, ਆਹਮੋ ਸਾਹਮਣਾ ਟਾਕਰਾ ਹੋ ਗਿਆ। ਤੇ ਕੁਹਾੜਾ ਰੱਖਦਾ ਸੀ ਪਰਸਰਾਮ ਵਾਂਗੂ ਪਹਿਲੋਂ, ਜਿੱਦਾਂ ਪਰਸਰਾਮ ਕੁਹਾੜਾ ਰੱਖਦਾ ਸੀ, ਤੇ ਭਾਈ ਲੱਖੂ ਵੀ ਕੁਹਾੜਾ ਰੱਖਦਾ ਸੀ। ਕੁਹਾੜਾ ਉੱਪਰ ਨੂੰ ਚੁੱਕ ਕੇ ਕਹਿਣ ਲੱਗਾ, ਜੋ ਕੁਝ ਹੈਗਾ ਸੱਜਣਾ ਰੱਖ ਦੇ ਇੱਥੇ, ਜੋ ਕੁਝ ਹੈਗਾ ਰੱਖ ਦੇ ਇੱਥੇ। ਤੇ ਗੁਰੂ ਦੀ ਕਿਰਪਾ ਦੇ ਨਾਲ ਦੇਖੋ ਹੌਸਲਾ, ਬਹੁਤ ਵੱਡਾ ਬਦਮਾਸ਼ ਸੀ ਉਸ ਟਾਈਮ ਦਾ, ਬਦਨਾਮ ਸੀਗਾ ਵੀ ਲੁੱਟ ਵੀ ਲੈਂਦਾ ਤੇ ਮਾਰ ਵੀ ਦਿੰਦਾ। ਭਾਈ ਕਲਿਆਣਾ ਜੀ ਨੂੰ ਕੋਈ ਖੌਫ ਨਹੀਂ, ਕੋਈ ਡਰ ਨਹੀਂ ਵੀ ਮੈਨੂੰ ਲੁੱਟ ਲੂਗਾ ਤੇ ਲੁੱਟ ਕੇ ਮੈਨੂੰ ਮਾਰ ਦੂਗਾ। ਨਹੀਂ, ਬਿਲਕੁਲ ਨਹੀਂ ਡਰਦੇ ਆ। ਪੁੱਛਿਆ, ਜੋ ਹੈ ਰੱਖ ਦੇ ਇੱਥੇ। ਭਾਈ ਕਲਿਆਣਾ ਜੀ ਕਹਿਣ ਲੱਗੇ, ਮੇਰਾ ਹੁੰਦਾ ਤੇ ਭਰਾਵਾ ਮੈਂ ਰੱਖ ਦਿੰਦਾ, ਮੈਨੂੰ ਮਾਰ ਕੇ ਤੇ ਭਾਵੇਂ ਖੋਹ ਲਵੇ, ਉਹ ਗੱਲ ਵੱਖਰੀ ਆ। ਜੀਂਦੇ ਜੀ ਇਹ ਗੁਰੂ ਦੀ ਅਮਾਨਤ ਤੇ ਮੈਂ ਦੇ ਨਹੀਂ ਸਕਦਾ। ਲੋਕਾਂ ਦੀਆਂ ਭੇਟਾਵਾਂ, ਸ਼ਰਧਾ ਲੋਕਾਂ ਦੀ ਗੁਰੂ ਤੱਕ ਜਾਊਗੀ। ਹੁਣ ਅਗਲਾ ਲੁੱਟਣ ਨੂੰ ਬੈਠਾ ਹੈ ਤੇ ਭਾਈ ਕਲਿਆਣਾ ਜੀ ਕਹਿੰਦਾ ਤੇ ਗੁਰੂ ਤੱਕ ਜਾਊਗੀ। ਜੋ ਵੀ ਕੁਝ ਮੇਰੇ ਕੋਲ ਹੈ, ਜੋ ਗੁਰੂ ਦਾ ਹੈ ਤੇ ਗੁਰੂ ਤੱਕ ਜਾਊਗਾ ਇਹ। ਤੇ ਫਿਰ ਉਹ ਗੁਰੂ ਦੇ ਨਾਮ ਵਿੱਚ ਹੀ ਏਡੀ ਵੱਡੀ ਸ਼ਕਤੀ ਆ। ਕਹਿਣ ਲੱਗਾ, ਕਿਸ ਗੁਰੂ ਕੋਲ ਜਾਊ? ਕਹਿੰਦੇ, ਹਰਿਮੰਦਰ ਸਾਹਿਬ ਬੈਠਾ ਅੰਮ੍ਰਿਤਸਰ, ਗੁਰੂ ਨਾਨਕ ਦੀ ਪੰਜਵੀਂ ਜੋਤ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਕਹਿੰਦਾ, ਪੱਕੀ ਗੱਲ, ਇਹ ਸਮਾਨ ਗੁਰੂ ਦਾ? ਦੇਖੋ, ਗੁਰੂ ਦੀ ਖੇਡ ਨਾਮ ਵਿੱਚੋਂ ਇੱਕ ਖੇਡ ਵਰਤਣ ਲੱਗ ਗਈ। ਹਾਲਾਂਕਿ ਦੇਖਿਆ ਨਹੀਂ, ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਉਹਨੇ। ਗੁਰੂ ਨਾਨਕ ਸਾਹਿਬ ਦੇ, ਗੁਰੂ ਅਰਜਨ ਸਾਹਿਬ ਦੇ ਨਾਮ ਵਿੱਚ ਏਡੀਆਂ ਵੱਡੀਆਂ ਬਰਕਤਾਂ, ਜਿਹੜੇ ਬੰਦਿਆਂ ਨੂੰ ਮਾਰ ਮੁਕਾਉਂਦੇ, ਉਹ ਗੁਰੂ ਦੇ ਸਾਹਮਣੇ ਬੋਲ ਵੀ ਨਹੀਂ ਸਕੇ। ਕਹਿਣ ਲੱਗਾ, ਜੇ ਤਾਂ ਠੀਕ ਆ, ਜੇ ਤੇ ਗੁਰੂ ਦਾ ਸਮਾਨ ਆ, ਤੇ ਮੈਂ ਤੇਰੇ ਨਾਲ ਚੱਲਦਾ।
ਇਹ ਨਹੀਂ ਕਿਹਾ ਚੇਲਾ ਬਣਨ ਵਾਸਤੇ, ਸਿਰਫ ਵੀ ਝੂਠ ਨਾ ਬੋਲਦਾ ਹੋਵੇ, ਇਹ ਦੇਖਣ ਵਾਸਤੇ। ਕਹਿੰਦੇ ਜੇ ਤੇ ਗੁਰੂ ਦੇ ਜਾ ਕੇ ਭੇਟਾਂ ਕਰ ਦਿੱਤੀਆਂ ਸਾਰੀਆਂ, ਤੂੰ ਢੇਰੀ ਕਰ ਦਿੱਤੀਆਂ, ਤੇ ਫਿਰ ਤੈਨੂੰ ਕੁਛ ਕਹਿੰਦਾ ਨਹੀਂ। ਤੇ ਜੇ ਤੂੰ ਗੁਰੂ ਨੂੰ ਜਾ ਕੇ ਚੀਜ਼ਾਂ ਨਾ ਦਿੱਤੀਆਂ, ਫਿਰ ਗੁਰੂ ਦੇ ਸਾਹਮਣੇ ਹੀ ਇਸੇ ਕੁਹਾੜੇ ਨਾਲ ਵੱਢੂ, ਗੁਰੂ ਦੇ ਸਾਹਮਣੇ ਹੀ ਇਸੇ ਕੁਹਾੜੇ ਨਾਲ ਵੱਢੂ। ਹੁਣ ਉਹ ਗੁਰੂ ਦੀ ਪਾਵਰ ਨੂੰ ਕੀ ਜਾਣਦਾ ਸੀ ਵਿਚਾਰਾ, ਵੀ ਗੁਰੂ ਕਿੰਨੀਆਂ ਪਾਵਰਾਂ ਦੇ ਮਾਲਕ, ਕਿੰਨੀਆਂ ਸ਼ਕਤੀਆਂ ਦੇ ਮਾਲਕ ਹੈ। ਤੇਰਾ ਤਾਂ ਹੱਥ ਵੀ ਨਹੀਂ ਉੱਪਰ ਤੋਂ ਉੱਠਣਾ, ਤੇਰਾ ਤੇ ਹੱਥ ਵੀ ਨਹੀਂ ਉੱਪਰ ਤੋਂ ਉੱਠਣਾ। ਦਸਤਗਾਰ ਪੀਰ ਨੇ ਵੀ ਇੱਕ ਵਾਰੀ ਧੰਨ ਗੁਰੂ ਨਾਨਕ ਸਾਹਿਬ ਨੂੰ ਆਪਣੇ ਚੇਲਿਆਂ ਨੂੰ ਕਿਹਾ ਸੀ, ਇਹਨੂੰ ਰੋੜੇ ਮਾਰ ਕੇ ਮਾਰ ਦਿਓ। ਤੇ ਜਿਵੇਂ ਜਿਵੇਂ ਲੋਕਾਂ ਨੇ ਹੱਥਾਂ ਵਿੱਚ ਰੋੜ ਲੈ ਕੇ ਚੁੱਕੇ ਉੱਪਰ ਤੋਂ ਮਾਰਨ ਵਾਸਤੇ, ਤੇ ਜਿੰਨੇ ਵੀ ਸੀ ਚੇਲੇ ਬਾਲੇ, ਸਾਰਿਆਂ ਦੇ ਹੱਥ ਉੱਪਰ ਹੀ ਖੜੇ ਰਹਿ ਗਏ, ਸਾਰਿਆਂ ਦੇ ਹੱਥ ਉੱਪਰ ਹੀ ਖੜੇ ਰਹਿ ਗਏ। ਗੁਰੂ ਦੀ ਸ਼ਕਤੀ ਨੂੰ ਕੌਣ ਜਾਣ ਸਕਦਾ, ਕੌਣ ਨਾਪ ਤੋਲ ਕਰ ਸਕਦਾ ਫਿਰ? ਤੇ ਫਿਰ ਡਰਿਆ ਨਹੀਂ ਗੁਰੂ ਕੋਲੋਂ, ਗੁਰੂ ਕੋਲੋਂ ਡਰਿਆ ਨਹੀਂ, ਕਿਉਂਕਿ ਬਦਮਾਸ਼ ਸੀਗਾ, ਕਾਤਲੀ ਸੀਗਾ, ਡਰਿਆ ਨਹੀਂ। ਪੁੱਛਿਆ ਕੀ ਕਰਦਾ ਹੈ? ਕਹਿੰਦਾ ਡਾਕੇ ਮਾਰਦਾ। ਕਿਉਂ ਮਾਰਦਾ? ਕਹਿੰਦੇ ਮੇਰਾ ਕੰਮ ਹੈ। ਕਹਿੰਦੇ ਤੈਨੂੰ ਡਾਕੇ ਮਾਰਨੇ ਨਹੀਂ ਹੈ, ਢੰਗ ਤੇ ਸਿੱਖ ਲੈ ਡਾਕੇ ਮਾਰਨ ਦਾ, ਤੈਨੂੰ ਬੇਢੰਗੇ ਡਾਕੇ ਮਾਰ ਰਿਹਾ ਤੂੰ। ਨਾਲ ਹੱਥ ਜੋੜ ਕੇ ਕਹਿਣ ਲੱਗਾ ਜੀ, ਹੈਰਾਨ ਹੋ ਗਿਆ ਵੀ ਇੱਕ ਲੋਕ ਤੇ ਸਾਧੂ ਸੰਤ ਡੱਕਦੇ ਆ ਵੀ ਡਾਕੇ ਨਾ ਮਾਰੋ, ਇਹ ਗੁਰੂ ਕਿਹੋ ਜਿਹਾ? ਕਹਿੰਦਾ ਡਾਕਾ ਤੈਨੂੰ ਮਾਰ ਦਿੰਦੇ ਆ, ਡਾਕਾ ਚੰਗੀ ਤਰ੍ਹਾਂ ਮਾਰ। ਇਹਨੇ ਰੋਕਿਆ ਨਹੀਂ ਮੈਨੂੰ ਡਾਕੇ ਤੋਂ। ਪੁੱਛਿਆ ਜੀ ਡਾਕੇ ਤੇ ਮੈਂ ਮਾਰਦਾ ਹੀ ਹਾਂ, ਬੰਦੇ ਵੀ ਮਾਰ ਦਿੰਦਾ, ਸਮਾਨ ਵੀ ਖੋਹ ਲੈਂਦਾ, ਹੋਰ ਕਿੱਦਾਂ? ਕਹਿੰਦੇ ਨਹੀਂ ਨਹੀਂ ਨਹੀਂ, ਇਹ ਤੇਰਾ ਗਲਤ ਢੰਗ ਤਰੀਕਾ ਗਲਤ ਹੈ ਤੇਰਾ। ਡਾਕਾ ਮਾਰਨਾ ਤੇ ਖੁਦ ਖੁਦਾ ਦੇ ਨਾਲ ਮਾਰ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਡਾਕਾ ਮਾਰ ਜੇ ਮਾਰਦਾ ਤਾਂ।
ਇਹ ਪੂਰੇ ਗੁਰੂ ਦੀ ਨਿਸ਼ਾਨੀ ਪਿਆਰਿਓ। ਇੰਨੀ ਗੱਲ ਦੇ ਨਾਲ ਸਾਰਾ ਦਾ ਸਾਰਾ ਜੀਵਨ ਬਦਲ ਗਿਆ ਤੇ ਖੁਦ ਖੁਦਾ ਦਾ ਰੂਪ ਹੋ ਗਿਆ, ਖੁਦ ਖੁਦਾ ਦਾ ਰੂਪ ਹੋ ਗਿਆ। ਬਲਕਿ ਟਾਈਮ ਜ਼ਿਆਦਾ ਹੁੰਦਾ, 20 ਸਾਲ ਦੀ ਕਿਸੇ ਸ਼ਾਹੂਕਾਰ ਦੇ ਮੁੰਡੇ ਨੂੰ ਉਮਰ ਦਿੱਤੀ ਅਕਾਲ ਪੁਰਖ ਵਾਹਿਗੁਰੂ ਨੇ। ਸਵਾਸਾਂ ਦੀ ਗਿਣਤੀ ਤੇ ਸੀ, ਪਰ 20 ਸਾਲ ਬਣਦੇ ਸੀ। ਇੰਨਾ ਕੁ ਮਸਤ ਹੋ ਗਿਆ ਵੀ ਉਹ 20 ਸਾਲ ਵਾਲਾ ਬੱਚਾ ਸ਼ਾਹੂਕਾਰ ਦਾ, ਉਸ ਦੀ ਕਿਰਪਾ ਦੇ ਨਾਲ, ਲੱਖੂ ਬਦਮਾਸ਼ ਦੀ ਕਿਰਪਾ ਦੇ ਨਾਲ 60 ਸਾਲ ਜੀਂਦਾ ਰਿਹਾ। ਰੱਬ ਨੇ 20 ਸਾਲ ਦੀ ਦਿੱਤੀ ਉਮਰ। ਫਿਰ ਆਪਾਂ ਕਹਾਂਗੇ ਨਾ ਵੀ ਰੱਬ ਨਾਲੋਂ ਵੱਡਾ ਹੋ ਗਿਆ। ਨਹੀਂ, ਰੱਬ ਨਾਲੋਂ ਵੱਡਾ ਨਹੀਂ ਹੋਇਆ, ਰੱਬ ਦੀਆਂ ਬਖਸ਼ਿਸ਼ਾਂ ਹੀ ਇੰਨੀਆਂ ਹੋ ਗਈਆਂ, ਜਿੱਦਾਂ ਭਗਤਾਂ ਨੇ ਵੀ ਇੱਕ ਵਾਰੀ ਰੱਬ ਨੂੰ ਬੰਨ੍ਹ ਲਿਆ ਸੀ ਤੇ ਰੱਬ ਕੋਲ ਜਵਾਬ ਨਹੀਂ ਸੀ ਆਇਆ ਕੋਈ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਜਿੰਨੇ ਕੁ ਵਿਚਾਰ ਪਾਤਸ਼ਾਹ ਨੇ ਬਖਸ਼ ਕੀਤੀ, ਪ੍ਰਵਾਨ ਕਰ ਲੈਣੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰ ਦੇ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਵੱਡੇ ਦੀਆਂ ਵਡਿਆਈਆਂ ਆਪਾਂ ਗਾ ਰਹੇ ਹਾਂ ਤੇ ਵੱਡੇ ਦੀਆਂ ਵਡਿਆਈਆਂ ਵੀ ਵੱਡੀਆਂ ਹੁੰਦੀਆਂ ਨੇ, ਇਹ ਸਮਾਪਤ ਨਹੀਂ ਕਦੇ ਹੋ ਸਕਦੀ। ਆਪਣਾ ਜੀਵਨ ਤਾਂ ਸਮਾਪਤ ਹੋ ਸਕਦਾ, ਪਰ ਵੱਡੇ ਗੁਰੂ ਦੀਆਂ ਵੱਡੀਆਂ ਵਡਿਆਈਆਂ ਜਿਹੜੀਆਂ ਨਾ, ਉਹ ਪੂਰੀਆਂ ਨਹੀਂ ਹੋ ਸਕਦੀਆਂ, ਉਹ ਨਹੀਂ ਖਤਮ ਹੋ ਸਕਦੀਆਂ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।